ਵਾਹਿਗੁਰੂ ਦੀ ਕਾਰਸਾ ਵਾਹਿਗੁਰੂ ਕੀ ਹਤੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਕੀ ਨੂੰ ਪਤਾ ਹੈ ਕਿ ਜੋ ਦੋਨਾਂ ਦੇਸ਼ਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਸੁਸੋ ਮੱਦੇ ਨਜ਼ਰ ਰੱਖਦੇ ਹੋਏ ਜੋ ਪ੍ਰਸ਼ਾਸਨ ਵੱਲ ਹੱਦਾਂ ਤੱਕ ਕ੍ਰਿਆ ਕਰਿਆ ਨੇ ਕਿ ਆਪੋ ਆਪਣੇ ਘਰਾਂ ਦੇ ਜੋ ਲਾਈਟਾਂ ਆ ਉਹ ਬੰਦ ਕਰ ਦਿੱਤੀਆਂ ਜਾਣ ਅਤੇ ਜਿਨ੍ਹਾਂ ਦੇ ਘਰਾਂ ਦੇ ਨਜ਼ਦੀਕ ਸਰਕਾਰੀ ਸੋਲਰ ਵਾਲਿਆਂ ਲਾਈਟਾਂ ਲੱਗੀਆਂ ਨੇ ਉਹਨਾਂ ਦੇ ਵੀ ਕਨੈਕਸ਼ਨ ਕੱਟ ਕੇ ਕੁਝ ਸਮੇਂ ਵਾਸਤੇ ਬੰਦ ਕਰ ਦਿੱਤੀਆਂ ਜਾਣ ਇਹ ਬੇਨਤੀ ਸਮੂਹ ਪੰਚਾਇਤਾਂ ਇਹ ਪ੍ਰਸ਼ਾਸਨ ਨੂੰ ਆਪਦੀਆਂ ਮੰਕੀਤੀ ਜਾਂਦੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਹਿ